ਦੇਖੋ ਅੱਜ ਜੋ ਸਾਡੇ ਉਪ ਰਾਸ਼ਟਰਪਤੀ ਦੀ ਤੋਹੇਨ ਇਹ ਇਹਨਾਂ ਨੇ ਸਾਡੇ ਜਿਹੜੇ ਕਾਂਗਰਸ ਦੇ ਜਿਹੜੇ ਰਾਹੁਲ ਗਾਂਧੀ ਦੇ ਉਹਨਾਂ ਨੇ ਬਰਗੇਡ ਨਹੀਂ ਕੀਤੀ ਐ ਇਹ ਬੜੀ ਸ਼ਰਮਨਾਕ ਐ ਅੱਜ ਅਸੀਂ ਉਹਨਾਂ ਦਾ ਪੁਤਲਾ ਫੂਕ ਕੇ ਇਹ ਰੋਸ਼ ਸ਼ਹਿਰ ਕੀਤਾ ਅਸੀਂ ਸਮਝਦੇ ਆ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਐ ਸੰਵਿਧਾਨ ਤੇ ਬੈਠੇ ਉਹ ਉਪ ਰਾਸ਼ਟਰਪਤੀ ਦੀ ਇਤਰਾ ਮਮਿਕਰੀ ਕਰਨੀ ਇਹ ਦਰਸਾਉਂਦਾ ਐ ਕਿ ਇਹ ਬੁਖਲਾੜ ਵਿੱਚ ਨੇ ਇਹਨਾਂ ਦੀ ਨਈਆ ਜਿਹੜੀ ਬਿਲਕੁਲ ਡੁੱਬਨ ਵਾਲੀ ਐ ਜੋ ਪ੍ਰਧਾਨ ਮੰਤਰੀ ਦੀ ਪੂਰੇ ਦੇਸ਼ ਦੇ ਨਹੀਂ ਪੂਰੇ ਵਿਸ਼ਵ ਵਿੱਚ ਲੋਕਪ੍ਰਤਾ ਵਧ ਰਹੀ ਐ ਇਹਨਾਂ ਨੂੰ 2024 ਦੇ ਵਿੱਚ ਨਜ਼ਰ ਆ ਰਿਹਾ ਜਿਹੇ ਬਕਸ਼ੀ ਪਾਰਟੀਆਂ ਨੂੰ ਕਿ ਦੁਬਾਰਾ ਤੋਂ ਫਿਰ ਮੋਦੀ ਆ ਰਿਹਾ ਵਾ ਜਿਸ ਕਰਕੇ ਬੁਖਲਾਏ ਹੋਏ ਨੇ ਇਹ ਕਦੀ ਗਠਬੰਧਨ ਬਣਾ ਰਹੇ ਇਹ ਗਠਬੰਧਨ ਨਹੀਂ ਕਰ ਰਹੇ ਇਹ ਇੰਡੀਆ ਗਠਬੰਧਨ ਨਹੀਂ ਠਗਬੰਧਨ ਬਣਾ ਰਹੇ ਨੇ ਜੁਗਤ ਲਾ ਰਹੇ ਨੇ ਕਿ ਦੇਸ਼ ਨੂੰ ਕਿਸਾ ਲੁੱਟਿਆ ਜਾਵੇ ਤੁਸੀਂ ਪਿਛਲੇ ਦਿਨੀ ਦੇਖਿਆ ਵਾ ਕਿ ਇਹਨਾਂ ਦੇ ਇੱਕ ਐਮਪੀ ਕੋਲ ਹਜ਼ਾਰਾਂ ਕਰੋੜ ਰੁਪਏ ਫੜਿਆ ਗਿਆ ਵਾ ਤੁਸੀਂ ਸਮਝ ਸਕਦੇ ਹੋ ਕਿ ਇੱਕ ਐਮਪੀ ਕੋਲ ਫੜਿਆ ਗਿਆ ਜੇ 70 ਸਾਲ ਇਹਨਾਂ ਨੇ ਰਾਜ ਕੀਤਾ ਤੇ ਕਿੰਨਾ ਪੈਸਾ ਲੁੱਟਿਆ ਹੈ ਕਿ ਦੇਸ਼ ਦਾ ਤੇ ਇਹ ਮੋਦੀ ਸਾਹਿਬ ਦੀ ਗੰਟੀ ਆ ਕਿ ਕਿਸੇ ਵੀ ਲੁਟੇਰੇ ਨੂੰ ਦੇਸ਼ ਦਾ ਪੈਸਾ ਲੁੱਟਣ ਲੁੱਟਣ ਨਹੀਂ ਦਿੱਤਾ ਜਾਏਗਾ ਇਹ ਲੋਕ ਹੋਣੇ ਕਿ ਜਿਹੜੇ ਦੇਸ਼ ਨੂੰ ਧਰਮ ਦੇ ਨਾਂ ਤੇ ਵੰਡਦੇ ਰਹੇ ਆ ਇਹਨਾਂ ਨੇ ਹੀ ਲੋਕਾਂ ਨੇ ਕਦੀ ਸਾਡੇ ਅਸੀ ਭਾਈਚਾਰੇ ਨੂੰ ਕਦੀ ਆਦੀਵਾਸੀ ਨੂੰ ਕਦੀ ਬੀਸੀ ਨੂੰ ਲੁੱਟਦੇ ਰਹੇ ਪਰ ਅੱਜ ਜੇ ਸਾਡੀ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਸਭ ਤੋਂ ਵੱਡਾ ਅਹੁਦਾ ਰਾਸ਼ਟਰਪਤੀ ਦਾ ਸਾਡੇ ਰਾਸ਼ਟਰਪਤੀ ਪਦ ਤੇ ਆਰਮਨਤ ਕੁਵਿੰਦੀ ਜੀ ਨੂੰ ਬਿਠਾਇਆ ਇਹ ਉਹਨਾਂ ਨੂੰ ਰਾਸ਼ਟਰਪਤੀ ਨਹੀਂ ਮੰਨਦੇ ਸੀ ਜੇ ਸਾਡੇ ਸਾਡੀ ਸਰਕਾਰ ਨੇ ਦੇਸ਼ ਦੇ ਸਭ ਤੋਂ ਵੱਡਾ ਪਦ ਵਿੱਚ ਇੱਕ ਆਦੀਵਸੀ ਮੈਲਾ ਨੂੰ ਰਾਸ਼ਪਤੀ ਬਣਾਇਆ ਇਹ ਉਹਨਾਂ ਨੂੰ ਰਾਸ਼ਪਤੀ ਮੰਨਣ ਨੂੰ ਤਿਆਰ ਨਹੀਂ ਐ ਔਰ ਜੇ ਜੱਟ ਸਮਾਜ ਤੋਂ ਸਾਡੇ ਉਪ ਰਾਸ਼ਪਤੀ ਬਣੇ ਨੇ ਉਹ ਉਹਨਾਂ ਨੂੰ ਉਹਨਾਂ ਦਾ ਵੀ ਪ੍ਰਮਾਨ ਕਰ ਰਹੇ ਇਹਨਾਂ ਦੀ ਬਗੜਹਾੜ ਨਹੀਂ ਆ ਰਹੀ ਐ ਪਰ ਜਿਹੜੀ ਦੇਸ਼ ਦੀ ਜਨਤਾ ਇਹਨਾਂ ਨੂੰ ਮੂਹ ਲਾਉਣ ਵਾਲੀ ਨਹੀਂ 2024 ਤੇ ਇਹ ਬਗੜਹਾੜ ਹੈ ਇਹਨਾਂ ਦੀ ਜਿਸ ਤਰੀਕੇ ਨਾਲ ਬਿਕਰੀ ਕੀਤੀ ਗਈ ਉਸ ਦਾ ਮਜ਼ਾਕ ਬਣਾਇਆ ਜਾ ਰਿਹਾਗਾ ਉਹ ਵੀ ਵੀਡੀਓ ਬਣਾਉਂਦੇ ਆ ਨਾ ਜਰਾ ਇੱਕ ਸਾਰ ਦੇਖ ਲਓ ਇਹ ਦੇਸ਼ ਦੇ ਬਿਲਕੁਲ سنجیدہ ਹੀ ਨਹੀਂ ਐ ਤੁਸੀਂ ਦੇਖ ਲਓ ਕਿ ਕੀ ਤੁਹਾਨੂੰ ਲੱਗਦਾ ਕਿ ਵੀ ਅੱਜ ਬੱਚਾ ਬੱਚਾ ਜਾਣਦਾ ਹੈ ਕਿ ਰਾਹੁਲ ਗਾਂਧੀ ਨੂੰ ਤੇ ਤੁਸੀਂ ਮੋਦੀ ਸਾਹਿਬ ਨੂੰ ਵੇਜ਼ਨ ਕਰ ਸਕਦੇ ਹੋ ਕੰਪੈਰੀਜ਼ਨ ਕਰਦੇ ਹੋ ਇਹਨਾਂ ਕੋਲ ਨਰਤਤਵ ਨਹੀਂ ਹੈ ਇਹ ਬਖਲਾਹਟ ਦੇ ਵਿੱਚ ਜਿਨ੍ਹਾਂ ਦੀ ਆਪਚ ਵਿਚਾਰਤਾ ਵਰਤਕਾਰਾਂ ਨਹੀਂ ਜਲਦੀ ਕਿਸੇ ਤਰ੍ਹਾਂ ਦਾ ਕੋਈ ਵਿਚਾਰਿਕ ਸਮਝੌਤਾ ਨਹੀਂ ਪਰ ਉਹ ਅੱਜ ਦੇਸ਼ ਨੂੰ ਰਟਣ ਵਾਸਤੇ ਇੱਕ ਇੰਡੀਆ ਗਠਜੰਬੰਦਨ ਨਾਮ ਤੇ ਇੱਕ ਠਗਬੰਦਨ ਬਣਾ ਰਹੇ ਨੇ ਜਿਹੜੀ ਕੀ ਰੋਸ ਪ੍ਰਦਰਸ਼ਨ ਕੀਤਾ ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਵੱਲੋਂ ਔਰ ਆਮ ਲੋਕਾਂ ਵੱਲੋਂ ਇਹਨਾਂ ਦਾ ਪਤਲਾ ਫੂਕ ਕੇ ਅਸੀਂ ਪ੍ਰਦਰਸ਼ਨ ਕੀਤਾ ਵਾ ਔਰ ਇਹਨਾਂ ਨੂੰ ਦੱਸਿਆ ਵਾ ਕਿ 2024 ਦੇ ਵਿੱਚ ਹਿੰਦੁਸਤਾਨ ਦੀ ਜਨਤਾ ਤੁਹਾਨੂੰ ਮੂੰਹ ਲਾਉਣ ਵਾਲੀ ਨਹੀਂ ਹੈ ਤਹ ਤੁਸੀਂ ਜਿੰਨਾ ਮਰਜ਼ੀ ਕਰ ਲਓ ਆਏਗਾ ਤਾਂ મોદી ਹੀ ਭਾਰਤੀ ਗੰਦਾਪਾ ਅਸ਼ਮਤੀ ਦਾ ਸਾਡੇ ਰਾਸ਼ਟਰਪਤੀ ਪਦ ਤੇ ਰਾਮਨਾਥ ਕੋਵਿੰਦ ਜੀ ਨੂੰ ਬਿਠਾਇਆ ਇਹ ਉਹਨਾਂ ਨੂੰ ਰਾਸ਼ਟਰਪਤੀ ਨਹੀਂ ਮੰਨਦੇ ਸੀ ਜੇ ਸਾਡੇ ਸਾਡੀ ਸਰਕਾਰ ਨੇ ਦੇਸ਼ ਦੇ ਸਭੋਚਪਦ ਵਿੱਚ ਇੱਕ ਆਦਿਵਾਸੀ ਮੈਲਾ ਨੂੰ ਰਾਸ਼ਪਤੀ ਬਣਾਇਆ ਇਹ ਉਹਨਾਂ ਨੂੰ ਰਾਸ਼ਪਤੀ ਮੰਨਣ ਨੂੰ ਤਿਆਰ ਨਹੀਂ ਹੈ ਔਰ ਜੇ ਜੱਟ ਸਮਾਜ ਤੋਂ ਸਾਡੇ ਉਪ ਰਾਸ਼ਪਤੀ ਬਣੇ ਨੇ ਉਹ ਉਹਨਾਂ ਨੂੰ ਉਹਨਾਂ ਦਾ ਵੀ અપਮਾਨ ਕਰ ਰਹੇ ਇਹਨਾਂ ਦੀ ਬਖਲਾਹੜ ਨਹੀਂ ਯਾਰ ਆ ਰਹੀ ਹੈ ਪਰ ਜਿਹੜੀ ਦੇਸ਼ ਦੀ ਜਨਤਾ ਹੈ ਇਹਨਾਂ ਨੂੰ ਮੂੰਹ ਲਾਉਣ ਵਾਲੀ ਨਹੀਂ 2024 ਤੇ ਇਹ ਬਖਲਾਹੜ ਹੈ ਇਹਨਾਂ ਦੀ ਜਿਸ ਤਰੀਕੇ ਨਾਲ ਬਣਕਰੀ ਕੀਤੀ ਗਈ ਉਸ ਦਾ ਮਜ਼ਾਕ ਬਣਾਇਆ ਜਾ ਰਿਹਾਗਾ ਅਸੀਂ ਵੀ ਵੀਡੀਓ ਬਣਾਉਂਦੇ ਆ ਨਜ਼ਰ ਆਇ ਕਿਸ ਤਰ੍ਹਾਂ ਦੇਖਿਓ ਇਹ ਦੇਸ਼ ਦੇ ਬਰਤਨ ਸਜੀਦਾ ਹੀ ਨਹੀਂ ਹੈ ਤੁਸੀਂ ਦੇਖ ਲਓ ਕਿ ਕੀ ਤੁਹਾਨੂੰ ਲੱਗਦਾ ਕਿ ਵੀ ਅੱਜ ਬੱਚਾ ਬੱਚਾ ਜਾਣਦਾ ਹੈ ਕੇ ਰਾਹੁਲ ਗਾਂਧੀ ਨੂੰ ਤੇ ਤੁਸੀਂ ਮੋਦੀ ਸਾਹਿਬ ਨੂੰ ਵਿਜਨ ਕਰ ਸਕਦੇ ਹੋ ਕੰਪੈਰੀਸ਼ਨ ਕਰਦੇ ਹੋ ਇਨਾਂ ਕੋਲ ਨਿਰਤਤਵ ਨਹੀਂ ਆ ਇਹ ਬਖਲਾਹਟ ਦੇ ਵਿੱਚ ਜਿਨ੍ਹਾਂ ਦੀ ਆਪਸ ਵਿੱਚ ਵਿਚਾਰਤਾ ਵਰਸਧਾਰਾ ਨਹੀਂ ਜਲਦੀ ਕਿਸੇ ਤਰ੍ਹਾਂ ਦਾ ਉਹਦਾ ਕੋਈ ਵਿਚਾਰਿਕ ਸਮਝੌਤਾ ਨਹੀਂ ਪਰ ਉਹ ਅੱਜ ਦੇਸ਼ ਨੂੰ ਰਟਣ ਵਾਸਤੇ ਇੱਕ ਇੰਡੀਆ ਗਠਜੰਬੰਦਨ ਨਾਮ ਤੇ ਇੱਕ ਠਗਬੰਦਨ ਬਣਾ ਰਹੇ ਨੇ ਤੇ ਰੋਲ ਪ੍ਰਦਰਸ਼ਨ ਕੀਤਾ ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਵੱਲੋਂ ਔਰ ਆਮ ਲੋਕਾਂ ਵੱਲੋਂ ਇਨਾਂ ਦਾ ਪਖਲਾ ਫੂਕ ਕੇ ਅਸੀਂ ਪ੍ਰਦਰਸ਼ਨ ਕੀਤਾ ਵਾ ਔਰ ਇਹਨਾਂ ਨੂੰ ਦੱਸਿਆ ਵਾ ਕਿ 2024 ਦੇ ਵਿੱਚ ਹਿੰਦੁਸਤਾਨ ਦੀ ਜਨਤਾ ਤੁਹਾਨੂੰ ਮੂੰਹ ਲਾਉਣ ਵਾਲੀ ਨਹੀਂ ਹੈ ਤੈ ਤੂੰ ਜਿੰਨਾ ਮਰਜ਼ੀ ਕਰ ਲੋ ਆਏਗਾ ਤੋ ਮੋਦੀ ਹੀ